ਆਧਾਰ ਕਾਰਡ ਮੈਮ ਇਹਨਾਂ ਦਾ ਹੈਗਾ ਸਾਰਾ ਕੁਝ।
ਹਾਂਜੀ, ਲਿਆਓ ਜੀ।
ਲੜਕੀ ਕਿੱਥੇ ਹੈ?
ਲੜਕੀ ਕੇ ਤਿਆਰ ਹੋਣਾ, ਉਹਨਾਂ ਦੇ ਜੀ ਸਾਰੇ ਆਏ, ਤੁਹਾਨੂੰ ਸਾਰੇ
ਚਲੋ ਕੋਈ ਗੱਲ ਨਹੀਂ। ਨਹੀਂ ਨਹੀਂ।
ਉਹ ਕੀ ਮੀਡੀਆ ਵਾਲੇ ਆ ਕਿ ਕਿਉਂ ਕਰਨ ਲੱਗੇ ਆ? ਨਹੀਂ ਤੇ ਇਹਨਾਂ ਦਾ ਨਹੀਂ ਤੇ ਪੁੱਛ ਕੇ ਕਿਉਂ ਮੀਡੀਆ ਨੂੰ ਕਰਨਾ?
ਪੁੱਛ ਕੇ ਵਿਆਹ ਕਰਿਆ ਕਰੋ ਨਾ ਤੁਸੀਂ।
ਸਾਡੇ ਘਰ ਦੀ ਮਰਜ਼ੀ ਆ, ਅਸੀਂ ਤਾਂ ਸਾਡੇ ਤਾਂ ਬਚਪਨ ਦੇ ਰਿਸ਼ਤੇ ਹੁੰਦੇ।
14 ਸਾਲ ਦੀ ਕੁੜੀ ਦਾ ਵਿਆਹ ਕਰ ਦੋਗੇ?
14 ਸਾਲ ਦਾ ਨਹੀਂ ਕੋਈ ਕਰਨ ਲੱਗੇ, 14 ਸਾਲ ਦੀ ਸਾਨੂੰ ਪਤਾ ਨਹੀਂ। ਮੈਡਮ, ਏਦਾਂ ਨਾ ਕਰੋ।
Tell the age.
ਸਾਡੀ ਸਾਹਮਣੇ ਇੱਕ ਮਿੰਟ, ਇੱਕ ਮਿੰਟ ਦੀਦੀ, ਪਿਆਰ ਨਾਲ ਗੱਲ ਸੁਣੋ। ਸਾਡਾ ਬੱਚਾ ਸ਼ੁਰੂ ਤੋਂ ਵਧੀਆ ਸੀ। ਇੱਕੋ ਮਿੰਟ, ਆਪਾਂ ਤੁਹਾਡੇ ਨਾਲ ਪਿਆਰ ਨਾਲ ਕਰਾਂਗੇ। ਸਾਡਾ ਘਰ, ਮੇਰੇ ਸਕੇ ਭਰਾ ਦੀ ਬੇਟੀ, ਮੇਰਾ ਨਾ ਭਰਾ ਵਾ ਨਾ ਭਰਜਾਈ ਵਾ। ਥੋੜੀ ਸਾਡੇ ਘਰ ਦੇ ਵਿੱਚ ਕੋਈ ਓਦਾਂ ਦੀ ਗੱਲ ਨਹੀਂ, ਮੇਰਾ ਬੇਟਾ ਹੋ ਗਿਆ।
ਦੀਦੀ, ਤੁਸੀਂ ਆਧਾਰ ਕਾਰਡ ਲਿਆਓ, ਗੱਲ ਆਧਾਰ ਕਾਰਡ।
ਇੱਕੋ ਮਿੰਟ ਆ ਵੇਖੋ।
ਹਾਂਜੀ, ਹਾਂਜੀ।
ਮੁੰਡਾ ਮੇਰਾ, ਇੱਕੋ ਮਿੰਟ ਭਰਾਵਾ, ਮੁੰਡਾ ਮੇਰਾ ਏਦਾਂ ਕੋਈ ਗੱਲ ਨਹੀਂ। ਮੈਂ ਕਹਿੰਦੀ ਕਿ ਅਟੈਕ ਹੋਇਆ, ਕੁੜੀ ਸਾਡੀ ਨੰਗੇ ਨੂੰ ਸਾਂਭਦੀ ਰਹੀ, ਧੋਂਦੀ ਰਹੀ। ਇਸ ਕਰਕੇ ਮੇਰਾ ਭਰਾ ਕਹਿੰਦਾ ਸੀ ਵੀ ਆਪਾਂ ਕਰਨਾ। ਮੇਰੇ ਭਰਾ ਇੱਥੇ ਮੌਜੂਦ, ਕੋਈ ਏਦਾਂ ਦੀ ਸਾਡੀ ਗੱਲ ਨਹੀਂ ਹੈਗੀ।
ਤੁਹਾਡਾ ਬੇਟਾ ਹੈ?
ਮੇਰਾ ਬੇਟਾ ਵਾ ਉਹ, ਮੇਰੀ ਬੇਟੀ, ਮੇਰੇ ਸਕੇ ਭਰਾ ਦੀ, ਇੱਥੇ ਸਾਰਾ ਪਰਿਵਾਰ ਆਇਆ ਵਾ।
ਸਹੀ, ਉਹ ਸੱਟ ਕਰਕੇ ਨੂੰ ਅਟੈਕ ਹੋਇਆ
ਮੇਰੀ ਗੱਲ ਸੁਣੋ ਇੱਕ ਮਿੰਟ, ਏਦਾਂ ਦਾ ਕੋਈ ਸਾਡੇ ਘਰ ਦੇ ਵਿੱਚ, ਹਾਂ, ਆ ਵੇਖੋ।
ਸਾਈਡ ਹੋ ਜਾ ਇੱਕ ਮਿੰਟ, ਸਾਈਡ ਹੋ ਜਾ, ਸਾਈਡ ਹੋ ਜਾ ਯਾਰ।
ਮੈਂ ਕਿਹਾ ਚਲੋ ਤੁਸੀਂ ਥੱਲੇ, ਆਪਾਂ ਥਾਣੇ ਚੱਲਦੇ ਆ। ਚਲੋ ਚਲੋ, ਆ ਜਾਓ, ਆ ਚਲੋ ਥਾਣੇ ਚੱਲ ਚੱਲ, ਮੁੰਡਾ ਵੀ ਲਾਇਓ ਨਾਲ ਹੀ, ਆ ਜਾਓ, ਚਲੋ ਭਾਜੀ।
ਚਲੋ ਥੱਲੇ ਹੋ।
ਕੁੜੀ ਨੂੰ ਬੁਲਾਓ।
ਨਹੀਂ।
ਕੁੜੀ ਕਿੱਥੇ ਆ?
ਕੁੜੀ ਨੂੰ ਬੁਲਾਓ।
ਉਹ ਬਾਹਰ ਹੋ ਜਾਓ। ਕੁੜੀ ਕਿੱਥੇ ਆ?
ਨਾਲ ਹੀ ਲੈ ਕੇ ਆਉਣੇ ਮੈਂ ਕਿਹਾ।
ਨਾਲ ਹੀ ਲੈ ਕੇ ਤੁਸੀਂ ਬਿਨਾਂ
ਬੁਲਾਓ, ਬੁਲਾਓ, ਇੱਥੇ ਬੁਲਾਓ।
ਇੱਥੇ ਬੁਲਾਓ ਨਾ ਹੁਣੇ।
ਭਾਜੀ ਬਾਹਰ ਹੋ।
ਆ ਜਾਓ, ਆ ਜਾਓ, ਆ ਜਾਓ।
ਏਦਾਂ ਦੀ ਭਾਜੀ, ਏਦਾਂ ਦੀ ਕੋਈ ਗੱਲ ਨਹੀਂ ਵੀ ਧੱਕਾਸ਼ਾਹੀ ਨਹੀਂ ਹੈ। ਇਹਨੂੰ ਸਾਂਭਦੀ ਰਹੀ ਮੇਰੇ ਮੁੰਡੇ ਨੂੰ ਨੰਗੇ ਨੂੰ। ਅਸੀਂ ਆਪਸੀ ਵਿੱਚ ਫੈਸਲਾ ਕੀਤਾ, ਮੈਂ ਨੰਗੇ ਨੂੰ ਨਹਾਉਂਦੀ ਧੋਂਦੀ, ਮੈਂ ਇਕੱਲੀ ਕੰਮ ਕਾਰ ਕਰਦੀ ਸੀ। ਮੇਰੇ ਭਰਾ ਮੈਂ ਕਹਿੰਦੀ ਵੀ ਮੇਰਾ ਭਰਾ ਹੈ ਜਿਹਨੇ ਕਰਨਾ ਵਾ।
ਦਿਓ ਤਾਂ ਸਹੀ, ਉਹਨਾਂ ਦਾ ਆਧਾਰ ਕਾਰਡ ਦਿਓ, ਫੋਟੋ ਦਿਓ। ਤੁਸੀਂ ਕੁੜੀ ਦੀ ਵੀ ਫੋਟੋ ਦਿਓ, ਮੁੰਡੇ ਦੀ ਵੀ ਫੋਟੋ।
ਮੈਂ ਜਿਹੜਾ ਮੇਰਾ ਭਰਾ ਹੈ ਜਿਹਨੇ ਕਰਨਾ ਵਾ, ਸਾਰਾ ਕੁਝ ਤੁਹਾਨੂੰ ਮਿਲਾ ਦਿੰਦੇ। ਆਓ ਬੱਬੇ ਨੂੰ ਫੋਨ ਲਾ ਕੇ ਮਾਮੇ।
ਕਿਹੜੇ ਗੁਰਦੁਆਰੇ ਕਰਨਾ ਹੈ?
ਇਹ ਬਾਬੇ ਸੁੱਖੇ ਦੇ।
ਇਹ ਕਿੱਥੇ?
ਇਹ ਆ ਕੋਕੋਪੁਰੇ। ਏਦਾਂ ਦਾ ਕੋਈ ਨਹੀਂ ਸਾਡਾ ਹੈਗਾ ਵੀ ਅਸੀਂ ਕੋਈ ਧੋਖਾ ਭੁਲੇਖਾ ਕਰਨ ਦੇ, ਸਾਡਾ ਘਰ ਦਾ ਹੀ ਜੀ ਆ ਉਹ ਵੀ। ਕੁੜੀ ਮੇਰੀ ਸਕੀ ਭਤੀਜੀ।
ਮੈਂ ਆਧਾਰ ਕਾਰਡ ਤਾਂ ਦਿਓ।
ਮਾਮੀ।
ਮਾਮੀ ਨਾਲ ਬਾਅਦ ਚ ਗੱਲ ਕਰਾਂਗੇ, ਪਹਿਲਾਂ ਆਧਾਰ ਕਾਰਡ ਦਿਓ।
ਮੈਂ ਕਹਿੰਦੀ ਮੈਂ ਕਹਿੰਦੀ ਮੇਰੀ ਮੰਮੀ
ਨਹੀਂ ਹੈਗਾ ਸਾਡੇ ਕੋਲ।
ਤੂੰ ਬੋਲ ਸਹੀ ਨਹੀਂ ਕੁੜੀ।
ਮੁੰਡੇ ਦਾ ਦਿਓ।
ਸਾਰਾ ਕੁਝ।
ਮੁੰਡੇ ਦਾ ਦੇ ਦਿਓ।
ਇੱਕ ਮਿੰਟ ਰੁਕਿਓ ਦੀਦੀ, ਪਰੇ ਹੋਏ।
ਪਰਾਂ ਜਾ।
ਹਾਂ, ਜਦੋਂ ਅਸੀਂ ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ ਬਸ। ਇਹ ਥੋੜਾ ਕੋਈ ਪੈ ਜਾਊਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਢੱਗਾ। ਮੇਰੀ ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂੰਗੀ ਉਹਦਾ।
ਸਿਆਣੇ ਬੰਦੇ।
ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ ਕਿ ਸਾਡਾ
ਇਹ ਉਮਰ ਉਹ ਬੱਚੇ ਦੀ ਸੇਵਾ ਕਰਕੇ ਉਹਨੂੰ ਠੀਕ ਕਰਨ ਦੀ ਆ, ਨਾ ਕਿ ਉਹਦੇ ਵਿਆਹ ਕਰਨ ਦੀ।
ਨਹੀਂ, ਏਦਾਂ ਕੀਤਾ ਅਸੀਂ ਆਪਣੇ ਕੀਤਾ ਵਾ।
ਸੋ ਦੇਖ ਸਕਦੇ ਹੋ ਕਿ ਮੁੰਡੇ
ਉਹ ਮੇਰਾ ਹੀ ਢਿੱਡ ਆ ਮੇਰੇ ਭਰਾ ਦਾ।
ਮੁੰਡੇ ਆਪਣੇ ਕੱਪੜੇ ਤੱਕ ਨਹੀਂ ਪਾ ਸਕਦੇ, ਇਸ ਤਰ੍ਹਾਂ ਦੇ ਹਾਲਾਤ ਨੇ। ਅਸੀਂ
ਦੇਖੋ ਕਿਸ ਤਰੀਕੇ ਦੇ ਹਾਲਾਤ ਹੈਗੇ ਨੇ। ਇਹ ਮੁੰਡੇ ਦੀਆਂ ਤਸਵੀਰਾਂ ਨੇ, ਜਿਸ ਲੜਕੇ ਦੇ ਨਾਲ ਉਸ ਲੜਕੀ ਦਾ ਵਿਆਹ ਹੋਣਾ ਹੈ, ਉਸ ਸ਼ਖਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਲੜਕਾ ਹੈ ਜਿਹੜਾ ਕਿ ਬਿਲਕੁਲ ਹੀ ਆਪਣੇ ਕੱਪੜੇ ਤੱਕ ਨਹੀਂ ਪਾ ਸਕਦਾ, ਉਸ ਲੜਕੇ ਦੇ ਨਾਲ ਇਸ ਲੜਕੀ ਦੀ ਮੈਰਿਜ ਹੋਣੀ ਹੈ।
ਤੁਸੀਂ ਉਹਦਾ ਮੁਆਵਜ਼ਾ ਲੈ ਰਹੇ ਹੋ ਜਿਹੜਾ
ਬਿਲਕੁਲ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 14 ਸਾਲ ਦੀ ਲੜਕੀ ਔਰ ਲੜਕੇ ਦਾ ਜਿਹੜੀ ਏਜ ਦੱਸੀ ਜਾ ਰਹੀ ਹੈ ਤਕਰੀਬਨ 20 ਸਾਲ ਏਜ ਦੱਸੀ ਜਾ ਰਹੀ ਹੈ।
ਇੱਧਰ ਆ, ਇੱਧਰ ਆ, ਇਹਨਾਂ ਆਪਣਾ।
ਕਾਮਨ ਸੈਂਸ ਰੱਖੋ। ਜਿਹਦੇ ਕੋਲ ਬੈਠਿਆ ਨਹੀਂ ਜਾ ਰਿਹਾ, ਉੱਠਿਆ ਨਹੀਂ ਜਾ ਰਿਹਾ, ਜਿਹਦੇ ਕੱਪੜੇ ਤੁਸੀਂ ਪਹਿਨਾ ਰਹੇ ਹੋ, ਉਹਨੇ ਕਿੱਦਾਂ ਇੱਕ ਵਿਵਾਹਿਤ ਜੀਵਨ ਜੀਣਾ? ਮਾਵਾਂ ਜਿਹੜੀਆਂ ਕਿਤੇ 40-40 ਸਾਲ ਦੇ ਕਿਤੇ ਮੈਂਟਲੀ ਰਿਟਾਰਡਡ ਬੱਚਿਆਂ ਨੂੰ ਸੰਭਾਲਦੀਆਂ, ਇਹ ਤਾਂ ਫੇਰ ਵੀ ਬੱਚਾ ਚੰਗਾ ਭਲਾ ਹੈ, ਛੋਟੀ ਉਮਰ ਹੈ। ਤੁਸੀਂ ਭੈਣ ਭਰਾ ਕੁਝ ਨਹੀਂ ਕਰ ਸਕਦੇ?
ਉਹ ਥਾਣੇ ਚੱਲੀ ਆ ਭਾਜੀ।
ਸਿੱਧਾ ਹੋ ਕਾਲੀ ਕਾਲੀ ਓਏ।
ਅੱਛਾ, ਅੱਜ ਤੁਸੀਂ ਇਨਫੋਰਮੇਸ਼ਨ ਮੀਡੀਆ ਨੂੰ ਵੀ ਦਿੱਤੀ, ਪੁਲਿਸ ਨੂੰ ਦਿੱਤੀ, ਕੀ ਇਨਫੋਰਮੇਸ਼ਨ ਦਿੱਤੀ?
ਜੀ, ਮੈਨੂੰ ਰਾਤੀ ਕਾਲ ਆਈ ਸੀ ਕਿ ਇਸ ਤਰ੍ਹਾਂ ਇੱਕ 14 ਸਾਲ ਦੀ ਲੜਕੀ ਹੈ ਜਿਹੜਾ ਕਿ ਉਹਦੇ ਮਾਪਿਓ ਨਹੀਂ ਹੈਗੇ ਤੇ
ਹੈ ਉਸੇ ਲੜਕੀ ਦਾ ਉਸ ਲੜਕੇ ਨਾਲ ਵਿਆਹ।
ਅੱਛਾ, ਲੜਕੇ ਨੂੰ ਹੋਇਆ ਕੀ ਹੈ?
ਪੈਰਾਲਾਈਜ਼ ਹੋਇਆ।
ਉਹਦੇ ਨਾਲ ਵਿਆਹ ਕਰਾਇਆ?
ਹਾਂਜੀ, ਉਹਦੇ ਨਾਲ ਵਿਆਹ ਕਰਾਇਆ।
ਹੁਣ ਤੁਸੀਂ ਇੱਥੇ ਪਹੁੰਚੇ ਜੀ, ਕੀ ਦੇਖਿਆ ਤੁਸੀਂ?
ਬਸ ਲੜਕਾ ਤਿਆਰ ਹੋ ਰਿਹਾ, ਪਰ ਉਹਦੇ ਘਰ ਦੇ ਹਲੇ ਅਸੀਂ ਆਧਾਰ ਕਾਰਡ ਮੰਗ ਰਹੇ ਲੜਕੀ ਦਾ, ਹਲੇ ਕੁਝ ਦੇ ਨਹੀਂ ਰਹੇ।
ਲੜਕੀ ਇਹਨਾਂ ਨੇ ਅੱਗੇ ਪਿੱਛੇ ਕੀਤੀ ਹੈ ਜੀ, ਲੜਕੀ
ਬਸ ਲੜਕੀ ਨੂੰ ਬੁਲਾ ਰਹੇ ਹਾਂ ਤੇ ਬਾਕੀ ਇਨਫੋਰਮੇਸ਼ਨ ਲੈ ਕੇ ਇਹਨਾਂ ਕੋਲ ਜੋ ਪੁਲਿਸ ਵਾਲੇ ਨਾਲ ਹੈ, ਸਾਡੇ ਮੈਡਮ ਆਏ ਹੋਏ ਨਾਲ ਚਾਈਲਡ ਵਾਲੇ।
ਚਾਈਲਡ ਵਾਲੇ, ਠੀਕ ਹੈ। ਅਭੀ ਜੀ, ਕੀ ਇੱਥੇ ਪਹੁੰਚੇ ਜੀ, ਕੀ ਦੇਖਿਆ ਤੁਸੀਂ?
ਇੱਥੇ ਲੜਕਾ ਹੀ ਵੇਖਿਆ ਜੀ, ਲੜਕੀ ਤੇ ਅਜੇ ਦੇਖੀ ਨਹੀਂ।
ਲੜਕਾ ਕਿਸ ਤਰ੍ਹਾਂ ਦੀ ਹਾਲਤ 'ਚ?
ਲੜਕਾ ਅਪਾਹਜ ਹੈ ਸਰ।
ਅਪਾਹਜ ਹੈ। ਤਾਂ ਇਹਨਾਂ ਨੇ ਤੁਹਾਨੂੰ ਕੀ ਕਿਹਾ ਸੀ, ਕੀ
ਇਹਨਾਂ ਸਾਨੂੰ ਇਨਫੋਰਮੇਸ਼ਨ ਹੈ ਜੀ ਮੈਡਮ ਦਾ, ਆਪਣਾ ਇਹਨਾਂ ਦਾ ਮੈਡਮ ਦਾ, ਤੇ ਸਾਨੂੰ SHO ਸਾਹਿਬ ਨੇ ਮੁੜ ਕੇ ਭੇਜਿਆ ਮੌਕੇ ਤੇ।
ਅੱਛਾ।
ਮੌਕੇ ਤੇ ਵੀ ਇੱਕ ਛੋਟੀ ਉਮਰ ਦੀ ਲੜਕੀ ਦਾ ਲੜਕੇ ਨਾਲ ਵਿਆਹ ਕਰ।
ਇਹਨਾਂ ਨੇ ਇਨਫੋਰਮੇਸ਼ਨ ਕੀ ਦਿੱਤੀ ਸੀ, ਕੀ ਕਿਹਾ ਅੱਛਾ, ਤੇ ਇੱਥੇ ਆ ਕੇ ਤੁਸੀਂ ਲੜਕੇ ਦੇ ਹਾਲਾਤ ਵੇਖੇ?
ਲੜਕਾ ਤੇ ਜਿਹੜਾ ਅਪਾਹਜ ਹੈ ਸਰ।
ਲੜਕੀ ਦੇਖੀ ਤੁਸੀਂ?
ਲੜਕੀ ਨਹੀਂ ਮੈਂ ਦਿਖੀ ਹੈ।
ਆਧਾਰ ਕਾਰਡ ਦੇਖਿਆ ਲੜਕੀ ਦਾ?
ਦੇਖਣਾ ਜੀ, ਲੈਣਾ ਜੀ ਇਹਨਾਂ
ਦੇਖਣਾ। ਅੱਛਾ, ਬਸ ਠੀਕ ਹੈ, ਉਹਦੇ ਸ਼ੋਰਟਸ ਕਰ ਲਓ।
ਅੱਗੇ ਤੋਂ ਗਾਣੇ।
ਹਾਂਜੀ।
ਵੈਸੇ ਤੁਸੀਂ ਮੰਨਦੇ ਹੋ?
ਉਹਨਾਂ ਦੀ ਲੜਕੇ ਦੀ ਮਦਰ ਮੌਜੂਦ ਨੇ। ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ ਜੀ ਤੁਸੀਂ, ਤੁਹਾਡਾ ਨਾਮ ਕੀ ਹੈ, ਕਿੱਥੇ ਰਹਿੰਦੇ ਹੋ, ਦੱਸ ਦਿਓ ਜੀ ਪਲੀਜ਼।
ਮੈਂ ਸਰ ਲੱਖੋਕਿਆਂ ਦੇ ਰਹਿਣ ਵਾਲੇ ਆ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ ਆ।
ਸੁਰਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ
ਮੇਰੇ ਪਿਓ ਦਾ ਨਾਮ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਮ ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ 16ਵਾਂ ਸਾਲ ਹੈ।
16ਵਾਂ ਸਾਲ।
ਹਾਂਜੀ।
ਲੱਗਣਾ ਜੀ ਕਿ ਲੱਗ ਗਿਆ?
ਹਾਂਜੀ।
ਦੋ ਲੱਗ ਗਿਆ ਕਿ ਲੱਗਣਾ?
ਬਾਜੀ ਆ ਫਰਵਰੀ ਦੇ ਮਹੀਨੇ ਲੱਗੇ।
ਅੱਛਾ, ਲੱਗਦਾ ਕਿ ਅਸੀਂ ਗਲਤ ਕਰਨ ਜਾ ਰਹੇ ਸੀ?
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ?
ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ।
ਅੱਛਾ, ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
10 ਮਹੀਨੇ ਹੋ ਗਏ।
ਆਪਾਂ ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ?
ਚਲੋ ਭਾਈ। ਹਾਂ, ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ।
ਹਾਂ, ਚਲੋ ਠੀਕ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ।
ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ 19।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਨਹੀਂ ਉੱਠ ਸਕਦਾ ਭਾਈ, ਯੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ।
ਅੱਛਾ।
ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਈ।
ਫਿਰ ਇਹ ਗੱਲ ਕਹੋ ਨਾ, ਫਿਰ ਆ ਕੇ ਕਹਿੰਦੇ ਵੀ ਚੱਲ।
ਫਿਜ਼ੀਕਲ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ?
ਮੈਡੀਸਿਨ ਵਾਲਾ ਚੱਲਦੇ ਆ, ਹਾਂਜੀ। ਹਾਂਜੀ।
ਤਾਂ ਫਿਰ ਵੀ ਤੁਸੀਂ ਲੜਕੀ ਦੀ ਸ਼ਾਦੀ ਕਰ ਰਹੇ ਸੀ?
ਚਲੋ ਭਾਈ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ।
ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਕੁਛ ਨਹੀਂ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ। ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ।
ਤਾਂ
ਮੇਰਾ ਚਲੋ ਠਹਿਰ ਜਾਓ, ਇੱਕ ਮਿੰਟ ਕਰ ਤਾਂ ਨਹੀਂ ਰਹੇ। ਪ੍ਰੋਜੈਕਟ ਅਫਸਰ ਮੀਨਾ ਦੇਵੀ। ਮੈਨੂੰ ਇੱਕ ਆਪਣੇ madam Muskan women welfare society ਦੇ ਪ੍ਰੈਜ਼ੀਡੈਂਟ ਤੋਂ ਫੋਨ ਆ, ਸਪਨਾ ਮੈਡਮ ਦਾ ਫੋਨ ਆਇਆ ਕਿ ਮੈਡਮ, ਇਸ ਮੋਹਕਮਪੁਰੇ ਇਲਾਕੇ ਦੇ ਵਿੱਚ ਜਿਹੜੀ ਹੈ ਨਾਬਾਲਗ ਲੜਕੀ ਔਰ ਨਾਬਾਲਗ ਲੜਕੇ ਦੀ ਮੈਰਿਜ ਹੋ ਰਹੀ ਹੈ ਔਰ ਮੈਡਮ ਨੇ ਬਹੁਤ ਇਹਦੇ ਵਿੱਚ ਇੰਟਰਸਟ ਲਿਆ। ਮੈਡਮ ਦੇ ਫੋਨ ਤੋਂ ਬਾਅਦ ਮੈਂ ਆਪਣੇ ਮਾਨਯੋਗ ਐਸਡੀਐਮ ਸਾਹਿਬ ਦੇ ਨਾਲ ਗੱਲ ਕੀਤੀ ਹੈ, ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ। ਪੁਲਿਸ ਨੇ ਪੂਰਾ ਸਹਿਯੋਗ ਦਿੱਤਾ ਆ, ਲੇਡੀ ਪੁਲਿਸ ਭੇਜੀ ਹੈ। ਉਹ ਅਸੀਂ ਸਾਰੇ ਰਲ ਕੇ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਮੈਡਮ, ਮੁੰਡੇ ਦੀ ਹਾਲਤ ਕੀ ਹੈ?
ਮੁੰਡੇ ਦੀ ਹਾਲਤ ਬਹੁਤ ਖਰਾਬ ਆ, ਫਿਜ਼ੀਕਲੀ ਫਿਟ ਨਹੀਂ ਹੈ। ਉਹਦੀ ਮਦਰ ਦੱਸ ਰਹੀ ਹੈ ਕਿ ਬਚਪਨ ਤੋਂ ਹੀ ਇਹਨੂੰ ਪੈਰਾਲਾਈਜ਼ ਹੋਇਆ ਆ ਔਰ ਬਿਸਤਰ ਤੇ ਇਹ ਸਾਰਾ ਕੁਝ ਜੋ ਵੀ ਆ ਗੰਦ ਮੰਦ ਜਿਹੜਾ ਕਰਦਾ ਆ। ਤੇ ਇਹ ਲੜਕੇ ਦੀ ਏਜ 21 ਕੁ ਸਾਲ ਦੱਸੀ ਆ। ਹਾਂਜੀ, 14 ਕੁ ਸਾਲ ਦੱਸੀ ਆ। ਤੇ ਸਾਨੂੰ ਕੋਈ ਸਬੂਤ, ਆਧਾਰ ਕਾਰਡ ਨਹੀਂ ਦੇ ਰਹੇ ਹਜੇ ਸਾਨੂੰ। ਹਾਲੇ ਅਸੀਂ ਆਏ ਹਾਂ, ਆਧਾਰ ਕਾਰਡ ਨਹੀਂ ਸਾਨੂੰ ਮਿਲ ਰਿਹਾ।
ਲੜਕੀ ਦੇ ਨਾਲ ਕੋਈ ਗੱਲ ਹੋਈ ਹੈ?
ਲੜਕੀ ਦੇ ਨਾਲ ਗੱਲ ਨਹੀਂ ਹੋਈ। ਲੜਕੀ ਕਹਿੰਦੇ ਬਿਊਟੀ ਪਾਰਲਰ ਤੇ ਤਿਆਰ ਹੋਣ ਗਈ ਹੈ ਤੇ ਗੱਡੀ ਸਾਨੂੰ ਮਿਲੀ ਆ ਫੁੱਲਾਂ ਦੇ ਨਾਲ।
ਜਿਹੜੀ ਹਾਲਤ ਉਹ ਵਿਆਹ ਵਾਲੀ ਹੈਗੀ ਹੈ?
ਲੜਕੇ ਦੀ ਹਾਲਤ ਵਿਆਹ ਵਾਲੀ ਨਹੀਂ ਹੈ। ਹਾਂ, ਪੈਰਾਲਾਈਜ਼ ਹੋਇਆ ਉਹਨੂੰ।
ਮੈਡਮ, ਪਹਿਲਾਂ ਵੀ ਇਹਨਾਂ ਨੇ ਲੜਕੀ ਇੱਕ ਏਦਾਂ ਹੀ ਵਿਆਹੀ ਸੀ, ਉਦੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਕੀ ਸਮਝਦੇ ਹੋ ਇਹਦੇ ਵਿੱਚ ਨੇ ਪੁਲਿਸ ਵੱਲੋਂ ਢਿੱਲ ਹੁੰਦੀ ਹੈ ਜਾਂ ਕੋਈ ਐਨਜੀਓ ਵੱਲੋਂ ਢਿੱਲ ਹੁੰਦੀ ਹੈ?
ਨਹੀਂ, ਉਹ ਢਿੱਲ, ਉਹ ਕੇਸ ਮੇਰੇ ਧਿਆਨ 'ਚ ਨਹੀਂ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ।
ਕਿਹੜਾ ਗੁਰਦੁਆਰੇ ਵਿੱਚ ਵਿਆਹ ਬੁੱਕ ਕਰਾਇਆ ਗਿਆ ਸੀ, ਹੁਣ ਕੋਈ ਪਾਠੀ ਦੇ ਕੋਈ ਕਾਰਵਾਈ ਕੀਤੀ ਜਾਏਗੀ?
ਹਾਂਜੀ, ਹੁਣ ਉੱਧਰ ਹੀ ਚੱਲੇ ਜੀ ਪੁੱਛ ਪੜਤਾਲ ਕਰਨ। ਹਾਂਜੀ।
ਤੇ ਪੁਲਿਸ ਨੇ ਸਾਥ ਕਿੱਦਾਂ ਦਾ ਦਿੱਤਾ ਜੀ ਤੁਹਾਨੂੰ ਇੱਥੇ?
ਪੁਲਿਸ ਦਾ ਬਹੁਤ ਵਧੀਆ ਸਾਥ ਸੀ ਜੀ। ਸਾਡਾ ਡਿਪਾਰਟਮੈਂਟ, ਮੈਂ ਸੋਸ਼ਲ ਵੈਲਫੇਅਰ ਤੋਂ, ਅਸੀਂ ਰਲ ਕੇ ਹੀ ਇਹ ਕੰਮ ਕਰਦੇ ਆ, ਪੁਲਿਸ ਵਾਲੇ ਤੇ ਸਾਡਾ ਜਿਹੜਾ ਸੋਸ਼ਲ ਵੈਲਫੇਅਰ ਵਾਲਾ।
ਹੁਣ ਕੁੜੀ ਨੂੰ ਤੇ ਮੁੰਡੇ ਨੂੰ ਆਪਣੇ ਕਬਜ਼ੇ 'ਚ ਲੈ ਲਿਆ ਜੀ ਤੁਸੀਂ?
ਲੜਕਾ ਘਰੇ ਹੀ ਹੈ ਇੱਥੇ ਤੇ ਲੜਕੀ ਤੇ ਦੇਖਦੇ ਆ ਹੁਣ ਇਹਨਾਂ ਦੇ ਬਣਦੀ ਕਾਰਵਾਈ ਸਾਰੀ ਕਰਦੇ ਆ।
ਤੇ ਕੁੜੀ ਦਾ ਮਾਂ ਪਿਓ ਨਹੀਂ ਦੱਸਿਆ ਜਾ ਰਿਹਾ ਨਹੀਂ ਹੈਗਾ, ਕੌਣ ਉਹਦਾ ਵਿਆਹ ਕਰ ਰਿਹਾ ਸੀ?
ਉਹ ਲੜਕੇ ਦੀ ਮਾਂ ਦੱਸ ਰਹੀ ਹੈ ਕਿ ਮੇਰੇ ਭਰਾ ਦੀ ਲੜਕੀ ਆ ਉਹ, ਮਤਲਬ ਉਹਦੀ ਭੂਆ ਹੀ ਹੈ। ਹਾਂਜੀ ਹਾਂਜੀ, thank you.
ਮਾਂ-ਬਾਪ ਜਿਹੜੇ ਨੇ ਉਹਨਾਂ ਦੀ ਡੈਥ ਹੋ ਚੁੱਕੀ ਹੈ?
ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਪਿਓ ਦੀ ਡੈਥ ਹੋ ਚੁੱਕੀ ਹੈ ਤੇ ਮਾਂ ਨੇ ਦੂਸਰੀ ਮੈਰਿਜ ਕਰਾ ਲਈ ਹੈ।
ਠੀਕ, ਇਧਰ।
ਜੀ, ਮੇਰਾ ਨਾਮ ਸਪਨਾ ਮਹਿਰਾ ਹੈ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ ਦੀ ਪ੍ਰੈਜ਼ੀਡੈਂਟ ਹਾਂ। ਹਾਂਜੀ।
ਕੀ ਮੈਡਮ, ਅੱਜ ਇੱਥੇ ਕੇਸ ਕੀ ਸੀ ਤੁਹਾਡੇ ਕੋਲ ਜਿਹੜਾ ਆਇਆ?
ਐਕਚੁਅਲੀ ਮੈਨੂੰ ਰਾਤ ਨੂੰ ਕਾਲ ਆਈ ਸੀ ਕਿ ਇਸ ਤਰ੍ਹਾਂ ਇੱਕ ਲੜਕੀ ਹੈ 13-14 ਸਾਲ ਦੀ, ਜਿਸ ਦਾ ਨਾ ਵਿਆਹ ਕਰ ਰਹੇ ਜ਼ਬਰਦਸਤੀ, ਕਿ ਉਹ ਕਹਿ ਰਹੇ ਹੈ ਕਿ ਇੱਕ ਲੜਕੀ ਜਿਹਦੇ ਮਾਪਿਓ ਵੀ ਨਹੀਂ ਹੈਗੇ ਔਰ ਇਹਨਾਂ ਦੇ ਰਿਸ਼ਤੇਦਾਰਾਂ ਕੋਲ ਰਹਿ ਰਹੀ ਹੈ, ਉਹੀ ਰਿਸ਼ਤੇਦਾਰ ਆਪਣੇ ਬੇਟੇ ਨਾਲ ਉਹਦੀ ਮੈਰਿਜ ਕਰ ਰਹੀ ਹੈ। ਉਹ ਇੱਕ ਲੜਕਾ ਅਪਾਹਿਜ ਹੈ, ਕਿ ਕਹਿ ਰਹੇ ਕਿ ਜਿਸ ਤਰ੍ਹਾਂ ਕਿ 3-4 ਮਹੀਨਿਆਂ ਤੋਂ, ਪਤਾ ਨਹੀਂ ਸਾਲ ਤੋਂ ਸ਼ਾਇਦ ਇੱਥੇ ਰਹਿ ਰਹੀ ਹੈ, ਸਾਲ ਤੋਂ ਰਹਿ ਰਹੀ ਹੈ ਔਰ ਉਹੀ ਪੋਟੀ ਵਗੈਰਾ, ਬਾਥਰੂਮ ਵਗੈਰਾ ਬਿਲਕੁਲ ਲੜਕੀ ਸਾਫ਼ ਕਰ ਰਹੀ ਹੈ। ਔਰ ਉਹਦੀ ਮਾਂ ਦਾ ਕਹਿਣਾ ਹੈ ਕਿ ਇਹ ਸ਼ੁਰੂ ਤੋਂ ਅਸੀਂ ਇਹਨੂੰ ਆਂਦੀ ਤੋਂ ਆਂਦੀ ਸਾਰੀ ਹੈ। ਪਰ ਮੇਰਾ ਕਹਿਣਾ ਹੈ ਕਿ ਇੱਕ ਜੇ ਲੜਕੀ ਤੁਹਾਨੂੰ ਤੁਸੀਂ ਪਾਲਣ ਲੱਗੇ ਹੋ ਤਾਂ ਕਿਆ ਇਹਦਾ ਫਾਇਦਾ ਇਸ ਤਰੀਕੇ ਨਾਲ ਤੁਸੀਂ ਲੈਣਾ?
ਮੁੰਡਾ ਵਿਆਹ ਕਰਾਉਣ ਦੀ ਕੰਡੀਸ਼ਨ 'ਚ ਹੈਗਾ ਜੀ?
ਬਿਲਕੁਲ ਨਹੀਂ ਜੀ, ਅਸੀਂ ਦੇਖਿਆ, ਹੁਣ ਤੁਸੀਂ ਵੀ ਦੇਖਿਆ ਕਿ ਹਾਲਾਤ, ਲੜਕਾ ਉੱਠ ਵੀ ਨਹੀਂ ਸਕਦਾ ਜਿਸ
ਸਪਨਾ ਮੈਡਮ, ਇਹਨਾਂ ਨੇ ਪਹਿਲਾਂ ਵੀ ਇੱਕ ਲੜਕੀ ਇੱਦਾਂ ਹੀ ਵਿਆਹੀ ਸੀ ਥੋੜੇ ਸਮਾਂ ਪਹਿਲਾਂ, ਤੇ ਲੱਗਦਾ ਨਹੀਂ ਹੈ ਧੱਕੇ ਨਾਲ ਹੀ ਵਿਆਹ ਕੀਤੇ ਜਾ ਰਹੇ?
ਬਹੁਤ ਧੱਕੇ ਨਾਲ। ਮੈਂ ਤੇ ਕਹਿੰਦੀ ਆ ਕਿ ਇੰਨਾ ਇਹੋ ਜਿਹੀਆਂ ਤੇ ਪੂਰੀ ਇੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਦੁਬਾਰਾ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਉਠਾਏ ਤੇ ਸੋਚੇ। ਮੈਂ ਸਜ਼ਾ ਕਹਿੰਦੀ ਹਾਂ ਜ਼ਿਆਦਾ ਤੋਂ ਜ਼ਿਆਦਾ ਜਾਨ ਹੋਣੀ ਚਾਹੀਦੀ ਹੈ। ਔਰ ਮੈਂ ਗੁਰਦੁਆਰੇ ਦੇ ਉਹ ਜਿਹੜੇ ਪਾਠੀ ਹੈ, ਜਿਹੜੇ ਕਰਵਾ ਰਹੇ ਆ, ਮੈਂ ਉਹਨਾਂ ਤੇ ਵੀ ਹੈਰਾਨ ਹਾਂ। ਆਹੀ ਆਧਾਰ ਕਾਰਡ ਵਗੈਰਾ ਦੇਖ ਕੇ ਹੀ ਮੈਰਿਜ ਕਰਦੇ ਆ ਨਾ, ਉਹਨਾਂ ਨੇ ਵੀ ਦੇਖਿਆ ਤੇ ਉਹ ਵੀ ਕਰਨ ਨੂੰ ਰੈਡੀ ਹੋ ਗਏ।
ਕਿਤੇ ਕੁੜੀ ਮੁੰਡੇ ਨਾਲੋਂ ਜ਼ਿਆਦਾ ਮਾਂ ਪਿਓ ਦਾ ਕਸੂਰ ਨਹੀਂ ਇਹਦੇ 'ਚ ਨਜ਼ਰ ਆ ਰਿਹਾ?
ਉਹ ਲੜਕੀ ਦੇ ਮਾਪਿਓ ਤੇ ਹੈ ਹੀ ਨਹੀਂ ਹੈ।
ਲੜਕੇ ਦਾ ਜਿਹੜਾ ਹੈਗਾ?
ਲੜਕੇ ਤਾਂ ਬਿਲਕੁਲ, ਉਹ ਤੇ ਐਗਰੀ ਆ, ਉਹ ਤੇ ਇਸ ਤਰ੍ਹਾਂ ਬੋਲ ਰਹੇ ਆ ਜਿਸ ਤਰ੍ਹਾਂ ਕਿ ਅਸੀਂ ਕੁਝ ਗਲਤ ਕੀਤਾ ਹੀ ਨਹੀਂ ਹੈ।
ਉਹਨਾਂ ਨੇ ਕੋਈ ਪ੍ਰੂਫ ਦਿਖਾਇਆ ਲੜਕੀ ਦੀ?
ਅੱਜ ਪ੍ਰੂਫ ਕੁਝ ਨਹੀਂ ਦਿਖਾ ਰਹੇ ਆ, ਬਸ ਦਿਖਾਉਂਦੇ ਆ ਆਧਾਰ ਕਾਰਡ, ਇਸ ਤਰ੍ਹਾਂ ਕਹੀ ਜਾ ਰਹੇ ਆ। ਬਾਕੀ ਲੜਕੀ ਨੂੰ ਅਸੀਂ ਬੁਲਾਇਆ ਕਿ ਬੁਲਾਓ ਲੜਕੀ ਨੂੰ, ਔਰ ਥਾਣੇ ਜਾ ਕੇ ਪੁਲਿਸ ਸਾਰੀ ਆਏ।
ਮੈਡਮ, ਲੱਗਦਾ ਨਹੀਂ ਇਹ ਪੰਜਾਬ ਸਰਕਾਰ ਕਹਿੰਦੀ ਹੈ ਜੀ ਬੇਟੀ ਬਚਾਓ ਬੇਟੀ ਪੜਾਓ, ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਫੇਲ ਨਜ਼ਰ ਆ ਰਹੀਆਂ ਸਰਕਾਰਾਂ?
ਬਿਲਕੁਲ ਜੀ, ਇਹ ਮੈਂ ਤੇ ਕਹਿੰਦੀ ਹਾਂ ਆਮ ਜਨਤਾ ਦਾ ਸਾਨੂੰ ਆਮ ਖੁਦ ਸਾਨੂੰ ਇੱਕ ਦੂਸਰੇ ਨੂੰ ਦੇਖ ਕੇ ਕਿਤੇ ਗਲਤ ਹੋ ਰਿਹਾ, ਸਾਨੂੰ ਜਾਗਰੂਕ ਕਰਨਾ ਚਾਹੀਦਾ, ਦੱਸਣਾ ਚਾਹੀਦਾ। ਅਗਰ ਤੁਸੀਂ ਖੁਦ ਨਹੀਂ ਕੁਝ ਕਰ ਸਕਦੇ, ਜਿਸ ਤਰ੍ਹਾਂ ਸਾਨੂੰ NGO ਨੂੰ ਦੱਸਿਆ, ਐਸਾ ਸਾਨੂੰ ਦੱਸੋ ਕਿਤੇ ਵੀ ਅਪਰਾਧ ਹੋ ਰਿਹਾ, ਕੁਝ ਗਲਤ ਹੋ ਰਿਹਾ ਲੜਕੀਆਂ ਨਾਲ, ਔਰਤਾਂ ਨਾਲ, ਸਾਨੂੰ ਦੱਸੋ। ਸਾਡੀ ਸੁਸਾਇਟੀ ਹਮੇਸ਼ਾ ਔਰਤਾਂ ਲੜਕੀਆਂ ਦੇ ਲਈ ਖੜੀ ਹੈ।
ਸਪਨਾ ਮੈਡਮ, ਅੱਜ ਤੁਸੀਂ ਇੱਥੇ ਆਏ ਸੀ, ਮੁੰਡੇ ਦੀ ਮਾਂ ਵੱਲੋਂ ਤੁਹਾਡੇ ਉੱਪਰ ਨਾਮ ਵੀ ਲਗਾਏ ਗਏ ਜੀ NGO ਗਲਤ ਕਰ ਰਹੀ ਆ। ਤੇ ਲੱਗਦਾ ਨਹੀਂ ਹਰ ਵਾਰੀ NGO ਵੀ ਘੇਰੇ ਵਿੱਚ ਆਉਂਦੀ ਹੈ, ਪੁਲਿਸ ਦਾ ਵੀ ਫਰਜ਼ ਬਣਦਾ?
ਜੀ। ਜੀ ਬਿਲਕੁਲ ਜੀ, ਪੁਲਿਸ ਤੇ ਮੈਂ ਕਹਿੰਦੀ ਪਿੱਛੇ ਪਿੱਛੇ ਰਹਿੰਦੀ ਹੈ ਕਿ ਅੱਗੇ ਨਾ ਹੀ ਆਈਏ ਅਸੀਂ, ਪਰ ਮੈਂ ਕਸੂਰਵਾਰ ਪੁਲਿਸ ਨੂੰ ਵੀ ਕਹਾਂਗੀ ਉਹਨਾਂ ਨੂੰ ਪੂਰਾ ਐਕਸ਼ਨ ਲੈਣਾ ਚਾਹੀਦਾ ਹੈ।
ਠੀਕ
ਜੀ।
ਸਰ, ਤੁਹਾਡਾ ਨਾਮ ਦੇ ਕਿ ਅੱਜ ਤੁਸੀਂ ਮੌਕੇ ਤੇ ਆਏ ਹੋ, ਕੀ ਕਾਰਵਾਈ ਕੀਤੀ ਗਈ ਤੁਹਾਡੇ?
ਇਹ ਮੇਰਾ ਨਾਮ ਸਬ ਇੰਸਪੈਕਟਰ ਪੂਰਨ ਸਿੰਘ, ਥਾਣਾ ਮੋਹਕਮਪੁਰਾ। ਇੱਥੇ NGO ਨੇ ਸ਼ਿਕਾਇਤ ਕੀਤੀ ਵੀ ਕੋਈ ਨਾਬਾਲਗ ਲੜਕੀ ਲੜਕੇ ਦਾ ਵਿਆਹ ਹੋ ਰਿਹਾ। ਜਿਹੜੀ ਲੜਕੀ ਉਹ ਤੇ ਸਾਨੂੰ ਅਜੇ ਮਿਲੀ ਨਹੀਂ ਗੀ, ਉਹ ਕਹਿੰਦੇ ਜੀ ਬਿਊਟੀ ਪਾਰਲਰ ਤੇ ਤਿਆਰ ਹੋਣ ਗਈ ਆ, ਤੇ ਲੜਕਾ ਜਿਹੜਾ ਉਹ ਅਪਾਹਜ ਆ, ਉਹਦੀ ਹਾਲਤ ਨਹੀਂ ਹੈਗੀ ਉਹ ਵਿਆਹ ਕਰਾਉਣ ਵਾਲੀ ਹੈ। ਰਿਸ਼ਤੇਦਾਰ ਆ ਆਪਸ ਵਿੱਚ, ਮਾਮੇ ਭੂਆ ਦੀ ਕੁੜੀ ਆ।
ਖੜਾ ਹੋ ਸਕਦਾ ਲੜਕਾ ਪੈਰਾਂ ਤੇ?
ਨਹੀਂ ਸਰ, ਨਹੀਂ।
ਇਹਨਾਂ ਨੇ ਘੋੜੀ ਵੀ ਲਿਆਂਦੀ, ਘੋੜੀ ਤੇ ਕਿੱਦਾਂ ਚੜੇਗਾ?
ਇਹ ਤੇ ਪਤਾ ਨਹੀਂ ਹੁਣ ਸਾਰੇ ਕੀ ਕਰਦੇ ਆ।
ਘੋੜੀ ਹੈ, ਗੱਡੀ ਹੈ ਸਜਾਈ ਇੱਥੇ ਮੌਕੇ।
ਲਾਵਾਂ ਵੀ ਲੈਣੀਆਂ ਉਹਨਾਂ।
ਹਾਂਜੀ ਸਰ, ਪਰ ਉਹ ਚੱਲਣ ਫਿਰਨ ਦੇ ਹੱਕ 'ਚ ਹੀ ਨਹੀਂ ਹੈਗਾ ਸਰ ਉਹ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਅਜੇ ਇਹਨਾਂ ਲਿਆਂਦਾ ਹੀ ਆ ਸਰ, ਇਹਨਾਂ ਨੂੰ ਖੜਦੇ ਆ ਜੀ।
ਥਾਣੇ ਲੈ ਕੇ ਜਾਓ?
ਨਾਲੇ ਨਹੀਂ, ਇਹਨਾਂ ਨੂੰ ਪੇਸ਼ ਕਰਾਉਣਾ ਜੱਜ ਸਾਹਿਬ ਦੇ ਸਰ।
ਤੇ ਕੁੜੀ ਦੀ ਉਮਰ ਦੱਸੀ ਗਈ ਜੀ ਕਿੰਨੀ?
ਮੁੰਡੇ ਕੁੜੀ ਦੀ ਕੁੜੀ ਮਿਲੀ ਤੇ ਨਹੀਂ ਸਾਨੂੰ ਅਜੇ, ਪਰ 13-14 ਸਾਲ ਦੱਸਦੇ ਆ।
ਕੋਈ ਪ੍ਰੂਫ ਮਿਲਿਆ ਜੀ ਕੁੜੀ ਦਾ?
ਨਹੀਂ ਅਜੇ ਸਰ। ਮੰਗਾ ਮਾਂ ਪਿਓ ਨਹੀਂ ਹੈਗੇ।
ਲੱਗਦਾ ਨਹੀਂ ਇਹ ਕੁੜੀ ਦਾ ਮਾਂ ਪਿਓ ਨਹੀਂ ਹੈਗਾ ਤੇ ਧੱਕੇ ਨਾਲ ਵਿਆਹ ਕੀਤਾ ਜਾ ਰਿਹਾ।
ਇਹ ਤੱਕ ਹੈ ਤੇ ਉਹਦੀ ਭੂਆ ਹੀ ਆ ਸਰ ਲੱਗਦੀ, ਉਹਦੀ ਸਾਡੇ ਰਜ਼ਾਮੰਦੀ ਹੈ ਜੀ, ਉਹ ਜੇ ਹੈ ਉਹ।
ਠੀਕ ਠੀਕ ਹੈ।
ਠੀਕ ਹੈ ਸਰ।